ਕੈਨੇਡਾ ਜਾਣਾ ਚਾਹੁੰਦੀ ਸੀਗੀ, ਪਰ ਕੈਨੇਡਾ ਜਾਣ ਤੋਂ ਪਹਿਲਾਂ ਉਸ ਦੇ ਨਾਲ ਕਿਸੇ ਨੇ ਆ ਕੁਝ ਕਰ ਦਿੱਤਾ। ਅ, ਇਸ ਤੋਂ ਬਾਅਦ ਬੜੇ ਸਾਰੇ ਲੋਕੀ ਸਾਹਮਣੇ ਆਉਂਦੇ ਨੇ ਔਰ ਕਿਹਾ ਜਾ ਰਿਹਾ ਹੈ ਕਿ ਇੱਕ ਬੰਦਾ ਜਿਹਦੇ ਨਾਲ ਪਿਛਲੇ ਦਸ ਸਾਲਾਂ ਤੋਂ ਮ੍ਰਿਤਕ ਸੰਦੀਪ ਦੇ ਅ, ਨਜਾਇਜ਼ ਸਬੰਧ ਸੀਗੇ ਅ, ਔਰ ਉਹਦਾ ਆਪਦੇ ਘਰ ਵਾਲੇ ਨਾਲ ਤਕਰੀਬਨ ਸੱਤ ਸਾਲ ਪਹਿਲਾਂ ਤਲਾਕ ਹੋਇਆ ਸੀਗਾ, ਉਹਦੀ ਤੇਰਾਂ ਸਾਲਾਂ ਦੀ ਲੜਕੀ ਹੈ, ਕੈਨੇਡਾ ਜਾਣਾ ਚਾਹੁੰਦੀ ਸੀਗੀ ਔਰ ਕਹਿੰਦੇ ਕਿ ਕਿਸੇ ਹੋਰ ਵਿਅਕਤੀ ਦੇ ਨਾਲ, ਦੋਸ਼ੀ ਨੂੰ ਇਹ ਲੱਗਦਾ ਸੀਗਾ ਵੀ ਸ਼ਾਇਦ ਕਿਸੇ ਹੋਰ ਵਿਅਕਤੀ ਦੇ ਨਾਲ ਗੱਲਬਾਤ ਕਰਦੀ ਹੈ, ਇਸ ਕਰਕੇ ਉਹਨੇ ਸਭ ਕੁਝ ਇਹ ਕਰ ਦਿੱਤਾ ਹੋਵੇ। ਫਿਲਹਾਲ ਅ, ਜਿਸ ਕਰਕੇ ਦੋਨਾਂ ਦੇ ਵਿੱਚ ਆਪਸੀ ਲੜਾਈ ਝਗੜਾ ਹੋਇਆ ਹੋਵੇਗਾ ਔਰ ਉਸ ਤੋਂ ਬਾਅਦ ਇਹ ਲੜਾਈ ਝਗੜਾ ਖੂਨੀ ਰੂਪ ਅਖਤਿਆਰ ਕਰ ਲਿੱਤਾ। ਤਹਿਤ ਸੰਦੀਪ ਕੌਰ ਨੂੰ ਰਿੰਗ ਰੋਡ ਸਿਟੀ ਪਿੰਡ ਗਿੱਲ ludhiana ਦੇ ਖਾਲੀ ਪਲਾਟ ਦੇ ਵਿੱਚ ਲਿਜਾ ਕੇ ਉਹਦੇ ਚਾਕੂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਹੈ। ਫਿਲਹਾਲ ਇਹ ਤਸਵੀਰ ਹੁਣ ਅ, ਕਿਉਂਕਿ ਆਸੇ-ਪਾਸੇ ਰਿਹਾਇਸ਼ੀ ਏਰੀਆ ਆ, ਲੋਕਾਂ ਦੇ ਵਿੱਚ ਅ, ਖੌਫ ਦਾ ਮਾਹੌਲ ਹੈ। ਤੁਸੀਂ ਤਸਵੀਰਾਂ ਦੇਖੋ ਕਿ ਕਿਵੇਂ ਅ, ਜਿਹੜਾ ਆ ਇਹ ਪਹਿਲਾਂ ਇਹ ਨਜਾਇਜ਼ ਰਿਸ਼ਤੇ ਬਣਦੇ ਨੇ ਤੇ ਉਸ ਤੋਂ ਬਾਅਦ ਇਹ ਰਿਸ਼ਤਿਆਂ ਦੇ ਤਾਣੇ ਬਾਣੇ ਦੇ ਵਿੱਚ ਇਹ ਕਹਾਣੀ ਇੰਨੀ ਉਜਲ ਉਲਝ ਜਾਂਦੀ ਹੈ ਕਿ ਮੌਤ ਤੱਕ ਆ ਕੇ ਖਤਮ ਹੋ ਜਾਂਦੀ ਹੈ। ਸੰਦੀਪ ਕੈਨੇਡਾ ਜਾਣਾ ਚਾਹੁੰਦੀ ਸੀਗੀ, ਪਰ ਕੈਨੇਡਾ ਜਾਣ ਤੋਂ ਪਹਿਲਾਂ ਉਹਦਾ ਕਤਲ ਜਿਹੜਾ ਆ ਹੁੰਦਾ ਆ ਔਰ ਕਤਲ ਵੀ ਬੜੀ ਬੇਰਹਿਮੀ ਦੇ ਨਾਲ ਹੋਇਆ ਕਿ ਉਸ ਨੂੰ ਅ, ਕਤਲ ਕਰਕੇ ਇੱਕ ਖਾਲੀ ਪਲਾਟ ਦੇ ਵਿੱਚ ਉਹਦਾ ਗਲਾ ਵੱਢ ਕੇ ਉਸ ਨੂੰ ਇੱਕ ਖਾਲੀ ਪਲਾਟ ਦੇ ਵਿੱਚ ਸਿੱਟਿਆ ਗਿਆ। ludhiana ਦੇ ਰਿੰਗ ਰੋਡ ਤੋਂ ਸਿੱਟਿਆ ਗਿਆ। ਆਪ ਸੰਦੀਪ ਕੌਰ ਜਮਾਲਪੁਰ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ, ਪਰ ਇੱਥੋਂ ਤੱਕ ਕਿਵੇਂ ਪਹੁੰਚਿਆ ਗਿਆ? ਅਕਸਰ ਅਸੀਂ ਕਹਿੰਦੇ ਆ ਕਿ ਨਜਾਇਜ਼ ਰਿਸ਼ਤਿਆਂ ਦੇ ਅ, ਇਹੋ ਜਿਹੇ ਅ, ਜਿਹੜੇ ਰਿਜ਼ਲਟ ਨਿਕਲਦੇ ਨੇ, ਪਰ ਕਈ ਵਾਰ ਬੰਦਾ ਆਪਣੀਆਂ ਅ, ਆਪਣੇ ਸੁਪਨੇ ਪੂਰੇ ਕਰਨ ਦੇ ਲਈ ਇਹ ਸਭ ਕੁਝ ਕਰ ਬੈਠਦਾ ਹੈ, ਜਿਵੇਂ ਸੰਦੀਪ ਨੇ ਕੀਤਾ ਤੇ ਉਸ ਤੋਂ ਬਾਅਦ ਇਹ ਲੜਾਈ ਝਗੜਾ ਇੰਨਾ ਵੱਧ ਗਿਆ ਕਿ ਸੰਦੀਪ ਨੂੰ ਕਤਲ ਕਰ ਦਿੱਤਾ ਗਿਆ। ਫਿਲਹਾਲ ਅ, ਗੱਲਬਾਤ ਵੀ ਹੋਈ ਹੈ ਸਾਡੀ, ਜਿਹੜੇ ਕਿ ਅਧਿਕਾਰੀ ਆ ਜਿਨ੍ਹਾਂ ਨੇ ਪੂਰੀ ਸ਼ਨਾਖਤ ਕੀਤੀ ਆ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਆ, ਉਹ ਵੀ ਤੁਹਾਨੂੰ ਸੁਣਾਉਂਦੇ ਆ ਵੀ ਉਹ ਕੀ ਕਹਿੰਦੇ ਨੇ।
ਇੱਕ ਬਲਾਈਂਡ ਮਰਡਰ ਦੀ ਇਨਫੋਰਮੇਸ਼ਨ ਆਈ ਸੀਗੀ ਜੀ ਚਾਰ ਤਰੀਕ ਨੂੰ, ਅਹ, ਇੱਕ ਲੇਡੀ ਦੀ ਡੈੱਡ ਬੋਡੀ ਮਿਲੀ ਸੀਗੀ, ਉਸ ਰਿਗਾਰਡਿੰਗ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ।
ਕਾਰਨ ਕੀ ਰਿਹਾ ਜੀ ਇਹ ਕਤਲ ਕਰਨ ਦਾ?
ਇਹ ਲਵ ਐਂਗਲ ਸੀਗਾ ਜੀ। ਅ, ਕੁੜੀ ਡਿਵੋਰਸੀ ਸੀਗੀ, ਬੱਤੀ ਸਾਲ ਦੀ ਅ, ਕੁੜੀ ਦੀ ਏਜ ਸੀਗੀ। ਇਹਦਾ ਐਸੋਸੀਏਸ਼ਨ ਸੀਗਾ ਮੁੰਡੇ ਦੇ ਨਾਲ, ਅ, ਜਸਵੀਰ ਸਿੰਘ ਐਲੀਅਸ ਜੱਸੀ, ਅ, ਜਿਹੜਾ ਧਾਂਦਰੇ ਪਿੰਡ ਦਾ ਹੈਗਾ, ਉਹਦੇ ਨਾਲ ਇਹਦਾ ਰਿਲੇਸ਼ਨ ਸੀਗੇ। ਅ, ਮੁੰਡੇ ਨੂੰ ਸ਼ੱਕ ਸੀਗਾ ਕਿ ਇਹਦੀ ਕਿਤੇ ਹੋਰ ਗੱਲਬਾਤ ਹੈਗੀ ਹੈ, ਇਸ ਕਰਕੇ ਚਾਰ ਤਰੀਕ ਨੂੰ ਇਹ ਅ, ਕੁੜੀ ਨੂੰ ਲੈ ਕੇ ਗਿਆ ਮੱਥਾ ਟਿਕਾਉਣ ਵਾਸਤੇ ਮਾਡਲ ਟਾਊਨ ਐਕਸਟੈਂਸ਼ਨ ਗੁਰਦੁਆਰਾ। ਉਹ ਹਾਂਜੀ,
ਸਰ, ਇਹ ਲੈ ਕੇ ਕਿੱਥੋਂ ਗਿਆ ਸੀਗਾ ਤੇ ਕਿਸ ਚੀਜ਼ ਨਾਲ ਮਰਡਰ ਕੀਤਾ?
ਇਹਨੇ ਕਾਲ ਕੀਤੀ ਸੀਗੀ ਜੀ, ਉਹਨੂੰ ਬੁਲਾਇਆ ਸੀਗਾ ਅ, ਮ, ਅ, ਗੁਰਦੁਆਰੇ। ਉਸ ਤੋਂ ਬਾਅਦ ਉਹਨੂੰ ਆਪਣੀ ਗੱਡੀ 'ਚ ਲੈ ਕੇ ਗਿਆ, ਅ, ਇੰਡੀਕਾ ਵਿਸਟਾ ਗੱਡੀ ਹੈ ਇਹਦੀ, ਅ, ਜਿਹੜਾ ਅ, ਆਪਣੇ ਮਰਾਡੋ ਚੌਂਕੀ ਦਾ ਏਰੀਆ, ਉੱਥੇ ਲੈ ਕੇ ਗਿਆ ਸੀਗਾ ਸੁਨਸਾਨ ਏਰੀਆ ਦੇ ਵਿੱਚ। ਉੱਥੇ ਇਹਨੇ ਚਾਕੂ ਦੇ ਨਾਲ ਗਲੀ ਲੇਡੀ ਦਾ ਗਲਾ ਕੱਟ ਕੇ ਅ, ਮਰਡਰ ਕੀਤਾ।
Sir, is it pre plan murder?
ਜਿਹੜੀ
ਹਾਂਜੀ, ਪਲੈਨਿੰਗ ਸੀਗੀ ਮੁੰਡੇ ਦੀ ਸੀ।
ਪਲੈਨਿੰਗ ਪਹਿਲਾਂ ਹੀ ਸੀ ਤਾਂ।
ਸਰ, ਲੜਕੀ ਲੜਕੀ ਮੈਰਿਡ ਸੀ ਜਾਂ ਅਨਮੈਰਿਡ?
ਲੜਕੀ ਮੈਰਿਡ ਸੀਗੀ ਬਟ ਡਿਵੋਰਸੀ ਸੀਗੀ।
ਜੀ ਸਰ, ਉਹਦੇ ਬੱਚਾ ਵੀ, ਲੜਕੀ ਦਾ ਬੱਚਾ ਵੀ ਹੈਗਾ ਜਿਹੜੀ ਵੂਮਨ ਸੀ ਕਦੀ?
ਹਾਂਜੀ, ਅ, ਲੜਕੀ ਦਾ ਬੱਚੇ ਦੀ ਉਮਰ ਹੈਗੀ, ਇੱਕ ਕੁੜੀ ਸੀਗੀ ਜੀ, ਤੇਰਾਂ ਚੌਦਾਂ ਸਾਲ ਦੀ ਬੱਚੀ ਹੈ ਉਹਦੀ।
ਤੇ ਸਰ, ਇਹਦੀ ਰੰਜਿਸ਼ ਕੀ ਸੀਗੀ ਲੜਕੀ ਦੇ ਨਾਲ?
ਰੰਜਿਸ਼ ਮੈਂ ਤੁਹਾਨੂੰ ਦੱਸਿਆ ਜੀ, ਇਹਦੀ ਇਹਦਾ ਰਿਲੇਸ਼ਨ ਸੀਗਾ, ਰਿਲੇਸ਼ਨ ਸੀਗਾ ਕੁੜੀ ਦੇ ਨਾਲ, ਬਟ ਹੁਣ ਉਹਨੂੰ ਲੱਗਦਾ ਸੀਗਾ ਕਿ ਇਹਦਾ ਕਿਤੇ ਹੋਰ ਇੰਟਰਸਟ ਹੈਗਾ, ਕਿਤੇ ਹੋਰ ਇਹਦੀ ਐਸੋਸੀਏਸ਼ਨ ਹੋ ਗਈ।
ਸਿਰਫ ਉਹ ਦੂਜੇ ਲੜਕੇ ਨਾਲ ਰਿਲੇ- ਹਾਂਜੀ। ਜੀ।
ਜੀ ਜੀ।
ਲੜਕਾ ਮੈਰਿਡ ਸੀਗਾ ਜੀ?
ਲੜਕਾ ਮੈਰਿਡ ਸੀਗਾ, ਉਹਦੀ ਵੀ ਇੱਕ ਬੱਚੀ ਹੈ, ਸਾਢੇ ਚਾਰ ਸਾਲ ਦੀ ਬੱਚੀ ਹੈ।
ਇਹ ਕੰਮ ਕੀ ਕਰਦਾ?
ਇਹ ਪਹਿਲਾਂ ਕਰਦਾ ਸੀਗਾ ਜੀ ਆਯੁਸ਼ਮਾਨ ਅ, ਅੰਸ਼ੁਮਾਨ ਅ, ਜਿਹੜੀ ਸਕੀਮ ਹੈ ਉਹਦੇ ਵਿੱਚ ਅ, ਕਰਦਾ ਸੀਗਾ ਜੌਬ ਕੰਟਰੈਕਟ ਤੇ।
ਕੋਈ ਨਸ਼ਾ ਵਗੈਰਾ ਕਰਨ ਦਾ ਵੀ ਆਦੀ ਹੈ ਜੀ?
ਹੁਣ ਤੱਕ ਕੋਈ ਤਸਦੀਕ ਹੋਇਆ ਨਹੀਂ ਜੀ ਜ਼ਿਆਦਾ ਕੋਈ।
ਸ਼ਮਸ਼ੇਰ ਸਿੰਘ ਦੇ ਦੋ ਬੱਚੇ ਹੋਰ ਨੇ?
ਸ਼ਮਸ਼ੇਰ ਸਿੰਘ ਦੇ, ਹਾਂਜੀ
ਜਿਹੜਾ ਸੰਦੀਪ
ਲੜਕੀ ਦੇ ਫਾਦਰ।
ਹਾਂਜੀ ਹਾਂਜੀ ਹਾਂਜੀ।
ਦਾ ਫਾਦਰ ਜਿਹੜਾ ਹੈਗਾ।
ਇਹ ਇਹ ਕਤਲ ਜਿਹੜਾ ਇਹਨੇ ਇਕੱਲੇ ਨੇ ਕੀਤਾ ਜਾਂ ਨਾਲ ਕੋਈ ਹੋਰ ਵੀ ਸੀ ਸਾਜ਼ਿਸ਼ ਕਰਤਾ?
ਇਕੱਲਾ ਹੀ ਸੀਗਾ ਜੀ, ਇਕੱਲਾ ਹੀ ਸੀਗਾ। ਹੁਣ ਤੱਕ ਦੀ ਤਸਦੀਕ ਇਨਵੈਸਟੀਗੇਸ਼ਨ ਦੇ ਵਿੱਚ ਇਕੱਲਾ ਹੀ ਸੀਗਾ ਜੀ ਇਹ।